ਹਾਂਜੀ ਪਿਆਰੀ ਸਾਧ ਸੰਗਤ ਜੀ, 15 ਤਰੀਕ 7ਵਾਂ ਮਹੀਨਾ 2025। ਸੋ ਵਾਰਡ ਨੰਬਰ 15, ਜੈਤੋ ਮੰਡੀ, ਪੀਰਖਾਨਾ ਬਸਤੀ, ਜ਼ਿਲ੍ਹਾ ਫਰੀਦਕੋਟ ਦੇ ਹਾਲ ਦਿਖਾਉਣਾ ਜੋ ਠੇਕੇਦਾਰਾਂ ਨੇ ਕੀਤਾ ਹੋਇਆ। ਟਰੈਕਟਰ ਆ ਗਿਆ ਇੱਕ ਮਿੰਟ ਬਾਅਦ। ਹਾਂਜੀ, ਆਹ ਜਿਹੜੀ ਪਾਣੀ ਦੀ ਪਾਈਪ ਪੈ ਰਹੀ ਸੀ, ਇਹਨਾਂ ਨੇ ਹਾਲ ਕੀਤਾ ਸਾਰਾ ਦਿਖਾ ਰਹੇ ਹਾਂ ਤੁਹਾਨੂੰ। ਇੱਥੇ ਆਹ 35-40 ਫੁੱਟ ਗੈਪ ਪੱਟਿਆ ਹੋਇਆ ਸੀ, ਜੋ ਇਹਨਾਂ ਨੇ ਆਹ ਪਾਈਪ ਪੱਟੀ ਨਾ, ਉਹ ਇਹ ਸਾਰਾ ਹੁਣੇ ਪਾਣੀ ਦਾ ਭਰਿਆ ਖੜ੍ਹਾ, ਪੱਟਿਆ ਗਿਆ। ਇਹਦੇ ਵਿੱਚ ਆਹ ਪਾਈਪਾਂ ਸੁੱਟਦੀਆਂ ਮੈਨੂੰ ਪੂਰਾ ਘੱਟੋ ਘੱਟ ਇਹ 20 ਦਿਨ ਹੋ ਗਏ ਉਹਨਾਂ ਨੂੰ ਕਹਿੰਦਿਆਂ ਨੂੰ ਵੀ ਭਾਈ ਸਾਹਿਬ, ਦੋ ਕੜਾਹੀ ਦੇ ਵਿੱਚ ਲਾ ਕੇ ਸੁੱਟੋ ਜਾਂ ਮਿੱਟੀ ਪਾ ਦਿਓ। ਆਹ ਤੁਹਾਨੂੰ ਦਿਖ ਰਿਹਾ ਹੋਊਗਾ ਪਾਣੀ ਖੜ੍ਹਾ, ਕਾਲਾ ਜਿਹਾ ਲਿਫਾਫਾ ਪਿਆ। ਇਹ 35-40 ਫੁੱਟ ਡੂੰਘਾ ਇਹ, ਤੇ ਕੋਈ ਸੁਣਵਾਈ ਨਹੀਂ। ਤੇ ਉਹ ਗਲੀ ਗਲੀ ਪੱਟੀ ਪਈ ਹੈ। ਤੇ ਤੁਹਾਨੂੰ ਸਾਰੇ ਪੀਰਖਾਨੇ ਦਾ ਹਾਲ ਦਿਖਾਉਣਾ ਮੈਂ। ਆਹ ਮੇਰੀ ਗੱਡੀ ਖੜ੍ਹੀ ਹੈ, ਆਹ ਸਾਹਮਣਾ ਘਰ, ਆਹ ਗਲੀ ਇਹ 4 ਨੰਬਰ ਗਲੀ ਹੈ। ਅੱਡ ਅੱਡ ਗਲੀਆਂ ਦੀ। ਆਹ ਵੇਖੋ, ਸੀਵਰੇਜ ਤਾਂ ਸਾਰਾ ਉਛਲੀ ਜਾਂਦਾ। ਆਹ ਵੇਖੋ, ਸੀਵਰੇਜ ਦਾ ਪਾਣੀ ਇਸ ਤਰ੍ਹਾਂ ਚੱਲੀ ਜਾਂਦਾ। ਪਹਿਲਾਂ ਵੀ ਦਿਖਾ ਰਹੀ ਸੀ। ਆਹ 4 ਨੰਬਰ ਗਲੀ ਹੈ, ਇੱਧਰੋਂ ਆਹ ਗੋਇਲਾ ਸੜਕ ਜਾ ਰਹੀ ਹੈ। 5 ਨੰਬਰ ਗਲੀ ਪਰਲੇ ਪਾਸੇ, ਉਹਦਾ ਹਾਲ ਬਾਅਦ 'ਚ ਦਿਖਾਉਂਦੇ ਹਾਂ ਤੁਹਾਨੂੰ। ਆਹ ਜਿਹੜਾ ਮੇਨ ਤੁਹਾਨੂੰ ਸਾਰਾ ਪੱਟਿਆ ਪਿਆ ਰੋਡ ਸਾਰਾ ਤੁਹਾਨੂੰ ਅੱਡ ਅੱਡ ਦਿਖਾ। ਆਹ ਦੇਖੋ, ਸੀਵਰੇਜ ਦਾ ਢੱਕਣ ਓਵਰਫਲੋ ਹੋਇਆ ਪਿਆ। ਘੱਟੋ ਘੱਟ ਇਹਨੂੰ 15 ਦਿਨ ਹੋ ਗਏ ਚੱਲਦੇ ਨੂੰ ਇਸੇ ਤਰ੍ਹਾਂ ਹੀ। ਹੁਣ ਤਾਂ ਠੀਕ ਹੈ, 2 ਵੱਜ ਗਏ ਹੈ, ਮੇਰਾ 2-2:30 ਦਾ ਟਾਈਮ ਹੈ, ਤਾਂ ਕਰਕੇ ਪਾਣੀ ਘੱਟ ਹੈ, ਨਹੀਂ ਤਾਂ ਇਹ ਸਾਰਾ ਸਮੁੰਦਰ ਬਣ ਜਾਂਦਾ ਇਹ। ਆਹ ਕੋਈ ਲੇਡੀਜ਼ ਜਾ ਰਹੀ ਹੈ ਤੇ ਦੇਖੋ ਕੀ ਹਾਲ ਹੈ, ਲੋਕ ਕਿਸ ਤਰ੍ਹਾਂ ਜਾ ਰਹੇ ਹੈ। ਆਹ ਦੇਖੋ, ਓਵਰਫਲੋ ਕਿਸ ਤਰ੍ਹਾਂ ਹੋ ਰਿਹਾ। ਇੱਟਾਂ ਵੱਟੇ ਪੱਟ ਕੇ ਜਿੱਥੇ ਸਿੱਟ ਗਏ, ਉਸੇ ਤਰ੍ਹਾਂ ਹੀ ਆਹ ਸਾਰੀਆਂ ਸੜਕ ਦੇ ਵਿਚਾਲੇ ਪਈਆਂ। ਤਾਂ ਉਹ ਵੈਨ ਆ ਰਹੀ ਹੈ ਬੱਚਿਆਂ ਦੀ ਸਕੂਲ ਦੀ, ਕਿਉਂ ਇਹੋ ਜਿਹਾ ਰੋਡ ਬਣਿਆ ਪਿਆ, ਕਦੋਂ ਵੀ ਇਹ ਪਲਟ ਸਕਦੀ ਹੈ। ਆਹ ਦੇਖੋ, ਉਦੋਂ ਆਹ ਚੌਂਕ ਵਾਲਾ ਇਹ ਬਣਾਇਆ ਸੀਗਾ, ਉੱਚਾ ਥਾਂ ਕੀਤਾ ਸੀ ਸਾਰਾ ਇਹ। ਤੇ ਆਹ ਵੇਖੋ, ਇਹ ਵੀ ਸਾਰਿਆਂ ਨਾਲੋਂ ਉੱਚਾ ਥਾਂ, ਇਹ ਵੀ ਓਵਰਫਲੋ ਕਰੀ ਜਾਂਦਾ। ਆਹ ਪਾਣੀ ਜਾਂਦਾ ਦੇਖੋ, ਇਹ ਬੂਟਾ ਕਲੋਨੀ ਨੂੰ ਪਾਣੀ ਜਾ ਰਿਹਾ ਸਾਰਾ।
ਹੁਣ ਤੁਸੀਂ ਆ ਇਸ ਸਕਰੀਨ ਦੇ ਵਿੱਚ, ਤੁਸੀਂ ਆ ਵੀਡੀਓ ਦੇ ਵਿੱਚ ਵੇਖ ਲਿਓ, ਲੋਕ ਇੱਥੇ ਕਿਸ ਤਰ੍ਹਾਂ ਰਹਿ ਰਹੇ ਆ ਤੇ ਕੋਈ ਵੀ ਸੁਣਵਾਈ ਨਹੀਂ, ਕੋਈ ਵੀ ਇੱਥੇ। ਆਹ ਪਾਣੀ ਵੇਖੋ ਕਿਸ ਤਰ੍ਹਾਂ ਜਾ ਰਿਹਾ ਹੈ। ਆਹ ਵੈਨ ਜਾਂਦੀ ਹੈ ਬੱਚਿਆਂ ਵਾਲੀ, ਛੋਟੇ ਛੋਟੇ ਬੱਚੇ ਹੁੰਦੇ ਵਿੱਚ। ਕੋ ਕਿਸੇ ਖਾਲੀ 'ਚ ਟਾਇਰ ਵੜ ਗਿਆ ਤਾਂ ਮੁੜ ਕੇ ਡਰਾਈਵਰ ਨੂੰ ਦੋਸ਼ ਦੇਣਗੇ ਵੀ ਡਰਾਈਵਰ ਨੇ ਗੱਡੀ ਪਲਟਾ ਤੀ, ਬੱਚਿਆਂ ਦਾ ਨੁਕਸਾਨ ਹੋ ਗਿਆ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਆਹ ਹਾਲ ਦੇਖੋ, ਕਿੱਥੋਂ ਦੀ ਲੋਕ ਟੱਪਣ, ਹੈ ਕਿਸੇ ਪਾਸੇ ਰਸਤਾ? ਜਾਂ ਫਿਰ ਵੀਡੀਓ ਵੇਖ ਕੇ ਜੇ ਕੋਈ ਮਾੜੀ ਮੋਟੀ ਸ਼ਰਮ ਹੈ ਕਿਸੇ ਨੂੰ, ਕਰਿੰਦੇ ਨੂੰ, ਤੇ ਕੋਈ ਵੀ ਜ਼ਿੰਮੇਵਾਰ ਬੰਦਾ, ਠੀਕ ਹੈ, ਤੇ ਆਪਦੀ ਸ਼ਰਮ ਨਾਲ ਹੀ ਮਰ ਜਾਓ ਬੰਦਾ। ਤੁਹਾਡੇ ਕੋਲ ਇੰਨੇ ਨੀਚੇ ਅਹੁਦੇ ਆ ਗਏ ਤੇ ਤੁਸੀਂ ਰੱਬ ਬਣ ਬੈਠੇ, ਗਰੀਬ ਬੰਦਿਆਂ ਨੂੰ ਹੀ ਭੁੱਲ ਗਏ ਵੀ ਇੱਧਰ ਲੋਕ ਰਹਿੰਦੇ ਆ। ਆਹ ਤੁਸੀਂ ਵੀਡੀਓ ਦੇ ਵਿੱਚ ਹਾਲ ਵੇਖ ਲਓ ਵੀ ਕਿਸ ਤਰ੍ਹਾਂ ਲੋਕ ਰਹਿੰਦੇ ਆ ਇੱਥੇ। ਆਹ ਨਰਕ ਦੇਖੋ, ਕਿੱਥੋਂ ਦੀ ਲੋਕ ਟੱਪਣ। ਅੱਗੇ ਜਾ ਕੇ ਹੋਰ ਦਿਖਾ। ਆਹ ਵੇਖੋ, ਆਹ ਕਿਸ ਤਰ੍ਹਾਂ ਦੱਸੋ, ਮੋਟਰਸਾਈਕਲ ਦੇ ਵਿੱਚ ਇਹ ਭਰਾ ਹੈ, ਇਸ ਦੇ ਭਾਈ ਦੀ ਮੌਤ ਰਾਤ ਦੀ ਹੋਈ ਵੀ ਹੈ ਤੇ ਬੁੜੀਆਂ ਘਰੇ ਬੈਠਣ ਤੋਂ ਵੀ ਵਾਪਸ ਮੁੜੀਆਂ। ਹਾਂ ਵੀ ਤੁਹਾਡੇ ਘਰੇ ਤੇਰੇ ਭਾਈ ਦੀ ਮੌਤ ਹੋਈ ਹੈ, ਜਮਾਂ ਨਹੀਂ ਵੀ ਕਿਸੇ ਪਾਸੇ ਲਾਂਘਾ ਤੁਹਾਡੇ ਘਰ ਕੰਨੀ ਹੈ?
ਕੋਈ ਲਾਂਘਾ ਨਹੀਂ, ਪਾਣੀ ਐਂ ਚੱਲੀ ਜਾਂਦਾ ਜਿਵੇਂ ਬੋਰ ਚੱਲੀ ਜਾਂਦਾ।
ਹਾਂ, ਤੇ ਹੁਣ ਮੈਂ ਦਿਖਾਉਣਾ ਅੱਗੇ ਜਾ ਕੇ।
ਮੇਰੇ ਤੋਂ ਉੱਧਰ ਮੇਰੀ ਬਸਤੀ 'ਚ ਹੈ।
ਤੁਹਾਡੀ ਗਲੀ 'ਚ ਸਾਰਾ ਘਰ ਮੂਹਰੇ ਸਾਰਾ ਵੇਖਿਆ ਕਿ ਸਮੁੰਦਰ ਬਣਿਆ ਪਿਆ। ਹੁਣ ਇਹ ਟੱਪਣ ਨੂੰ ਅੱਗੇ ਟੱਪੂਗਾ ਕਿਵੇਂ ਮੈਂ? ਰਸਤਾ ਟੱਪਣ ਨੂੰ ਹੈਗਾ ਹੁਣ, ਜਦ ਮੈਨੂੰ ਉਹ ਛੱਡ ਕੇ ਆ ਉੱਥੇ ਦੇਖ ਮਾੜਾ ਜਿਹਾ। ਅੱਗੋਂ ਪੈਦਲ ਨਹੀਂ ਟੱਪਿਆ ਗਿਆ, ਮੋਟਰਸਾਈਕਲ ਤੇ ਬਹਿ ਗਏ। ਆ ਵੇਖੋ ਹਾਲ, ਕੀ ਹਾਲ ਹੈ। ਇਹ ਬਿਸ਼ਨਾਥ ਦੀ ਰੋਡ ਹੈਗਾ, ਅੱਗੇ ਦਿਖਾਉਣਾ ਤੁਹਾਨੂੰ ਗਾਂਹ ਜਾ ਕੇ। ਕਿਹੜਾ ਮੋਟਰਸਾਈਕਲ ਤੇ ਚੱਲਦੇ ਆ ਉੱਧਰ ਬਹਿ ਕੇ। ਇਹ ਬੂਟਾ ਕਲੋਨੀ ਹੈ, ਬੂਟਾ ਕਲੋਨੀ ਸਾਨੂੰ ਉੱਚੀ ਸੀ। ਆ ਪਾਣੀ ਵੇਖੋ ਕਿਸ ਤਰ੍ਹਾਂ ਖੜਾ ਇੱਥੇ। ਹੋਰ ਵੀ ਆ ਦੇਖੋ, ਇੱਕ ਘਰ ਹੈ, ਅੱਗੇ ਸਮੁੰਦਰ ਬਣਿਆ ਪਿਆ। ਇੱਥੇ ਲਾ ਅੱਗੇ ਦੇਖੋ ਪਾਉਣਾ ਮੈਂ। ਉਹਦੇ ਪਾਣੀ ਵਾਲਾ ਵਿੱਚ ਨਾ ਡਿੱਗ ਪਈਏ।
ਆਹ ਦੇਖੋ ਕਿਸ ਤਰ੍ਹਾਂ ਲੋਕ ਕਿਸ ਤਰ੍ਹਾਂ ਟੱਪਣਾ, ਬੰਨ੍ਹ ਲਾਈ ਬੈਠੇ ਆ ਤੇ ਪਾਣੀ ਵੀ ਕਿੰਨਾ ਉੱਚਾ ਚੜ੍ਹਿਆ ਹੋਇਆ, ਬਚਾ ਕੇ ਟੱਪ।
ਮੈਂ ਵੀ ਚੜ੍ਹ ਕੇ।
ਆਹ ਬਿਸ਼ਨੰਦੀ ਰੋਡ ਹੈ, ਮੈਂ ਟੱਪੂੰਗਾ ਉੱਧਰ ਦੀ, ਉੱਥੋਂ ਉੱਥੇ ਚੱਲਿਆ। ਆਹ ਬਿਸ਼ਨੰਦੀ ਰੋਡ, ਉਹ ਰੋਡ ਚੱਲਿਆ ਉੱਥੋਂ ਉੱਧਰ ਵੀ ਜਾ ਕੇ। ਆਹ ਵੇਖੋ, ਹੈ ਕਿਸੇ ਪਾਸੇ ਰਸਤਾ? ਆਹ ਗੋਏ ਦਾ ਇਸ ਨੂੰ ਜਾ ਰਹੀ ਹੈ ਸਿੱਧੀ ਸੜਕ। ਆਹ ਸੜਕ ਦੇ ਆਹ ਢੱਕਣ ਦੇ ਉੱਪਰ ਖੜ੍ਹਾ। ਆਹ ਦੇਖੋ ਰਸਤਾ, ਲੋਕ ਕਿੱਧਰ ਦੀ ਟੱਪਣ? ਜੇ ਕੋਈ ਮਾੜੀ ਮੋਟੀ ਸ਼ਰਮ ਹੈ ਕਿਸੇ ਬੰਦੇ ਨੂੰ ਤਾਂ ਮਾੜਾ ਮੋਟਾ ਪੀਰਖਾਨੇ ਆ ਕੇ ਉਹ ਗਰੀਬਾਂ ਦੀ ਫਰਿਆਦ ਸੁਣ ਲਓ। ਆਹ ਦੇਖੋ ਸਮੁੰਦਰ ਬਣੇ ਹੋਏ ਆ ਸਭ। ਜੇ ਹੋਰ ਇਸ ਤਰ੍ਹਾਂ ਹੀ ਬਾਰਿਸ਼ਾਂ ਪੈਣ ਲੱਗੀਆਂ ਤੇ ਲੋਕਾਂ ਦੇ ਮਕਾਨ ਢਹਿ ਜਾਣਗੇ। ਆਹ ਬਿਸ਼ਨੰਦੀ ਰੋਡ ਉਹ ਸਾਹਮਣੇ ਜਾ ਰਿਹਾ ਹੈ ਪਰਲਾ। ਤਾਂ ਸਾਰਾ ਆ ਗੋਏ ਰੈਸ਼ ਨੂੰ ਸੜਕ ਹੈ, ਕਿਸੇ ਪਾਸੇ ਰਸਤਾ ਨਹੀਂ ਕੋਈ ਵੀ। ਸਾਹਮਣੇ ਘਰੇ ਮੌਤ ਹੋਈ ਤੇ ਬੁੜੀਆਂ ਦਾ ਰਸਤਾ ਨਹੀਂ ਸੀ ਕਿਸੇ ਪਾਸੇ ਟੱਪਣ ਦੇ, ਘਰੇ ਵੀ ਨਹੀਂ ਬਹਿ ਕੇ ਆਈਆਂ, ਉੱਥੇ ਜਾ ਪਹੁੰਚ ਵੀ ਨਹੀਂ ਸਕੀਆਂ। ਘਰਾਂ ਦੇ ਨਾਲ ਪਾਣੀ, ਨਿਉਆਂ ਦੇ ਨਾਲ ਪਾਣੀ ਆ। ਵੇਖੋ ਕਿਸ ਤਰ੍ਹਾਂ ਲੱਗਿਆ ਇਹ ਮਕਾਨ ਗਰੀਬਾਂ ਦੇ। ਆ ਵੇਖੋ ਘਾਹ, ਘਾਹ ਦੇ ਉੱਪਰ ਤੱਕ ਦੀ ਪਾਣੀ ਆ ਫਿਰ ਗਿਆ। ਕੀ ਹਾਲ ਹੈ, ਕਿਸ ਤਰ੍ਹਾਂ ਲੋਕ ਰਹਿ ਰਹੇ ਇੱਥੇ।
ਮੈਂ ਤਾਂ ਚੱਲ ਕੇ ਲਿਆਈਏ ਕਰੀ ਕਿੱਥੇ।
ਹੌਲੀ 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 ਹੌਲੀ।
ਕਿੱਧਰ ਨੂੰ ਚੱਲੀ ਜਾਂਦਾ
ਕਿੱਧਰੋਂ ਵੜ ਲਿਆ?
ਮਰੇ ਹੀ ਚੰਗਾ ਜਗ੍ਹਾ ਤੇ
ਇਹ ਹੈ ਨਰਕ।
ਨਰਕ ਭੈਣ ਦੀ ਬੰਡ ਨਾ ਘਰ ਪੱਟ ਕੇ ਜਾ ਵੜਿਆ।
ਇਹ ਆ ਗਈ ਜੀ 5 ਨੰਬਰ ਗਲੀ। ਆਹ ਵੇਖੋ, ਆਹ ਵੀ ਪੱਟ ਕੇ ਸੁੱਟ ਗਏ ਆ। ਇਹ 5 ਨੰਬਰ ਗਲੀ ਉੱਚੀ ਸੀ, ਠੀਕ ਹੈ, ਇਹਦੇ ਮਾੜੇ ਮੋਟੇ ਕੋਈ ਹੈ। ਇਹ ਇੱਟਾਂ ਉੱਟਾਂ ਦੇ ਉਵੇਂ ਹੀ ਪਈਆਂ ਸਾਰੀਆਂ ਤੇ ਵਿਚਾਲਿਓਂ ਸਭ ਪੱਟਿਆ ਪਿਆ ਰਸਤਾ। ਸਕਰੀਨ ਦੇ ਵਿੱਚ ਤੁਹਾਨੂੰ ਦਿਖਿਆ, ਇਹ 5 ਨੰਬਰ ਗਲੀ ਹੈ, ਇਹ ਅਖੀਰਲੀ ਗਲੀ। ਹਾਂਜੀ ਸੰਗਤ ਜੀ, ਜੇ ਕਿਸੇ ਨੂੰ ਕੋਈ ਬੁਰਾ ਲੱਗਿਆ ਹੋਇਆ ਸੋ ਮਾਫੀ ਚਾਹੁੰਦਾ, ਪਰ 2-3 ਮਹੀਨੇ ਬਾਅਦ ਇਹ ਵੀਡੀਓ ਪਾਉਣ ਲੱਗਿਆ ਮੈਂ, ਕਿ ਲੋਕ ਸਾਥ ਨਹੀਂ ਦੇ, ਇੱਕ ਚੰਗੇ ਕੰਮ ਨੂੰ ਕੋਈ ਚੰਗਾ ਨਹੀਂ ਸਮਝਦਾ। ਸੋ ਇਸ ਕਰਕੇ ਵੀਡੀਓ ਪਾਉਣੋਂ ਹਟ ਗਏ ਸੀ ਕੋਈ ਲੋਕ ਨਰਕ 'ਚ ਰਹਿ ਕੇ ਖੁਸ਼ ਮੈਂ ਰਹੋ। ਫਿਰ ਅੱਜ ਬਿਰ ਬਿਰ ਬਾਹਲਾ ਕਰਨ ਲੱਗੇ, ਚਲੋ ਵੀਡੀਓ ਪਾਉਂਦੇ ਹਾਂ। ਚਲੋ ਅਫਸਰਾਂ ਨੂੰ ਜਿਹੜੇ ਆ ਵੀ ਕੋਈ ਅਹੁਦੇਦਾਰ ਬੰਦੇ ਆ, ਉਹਨਾਂ ਨੂੰ ਫਰਿਆਦ ਕਰਦੇ ਆ, ਜੇ ਕੋਈ ਸੁਣਵਾਈ ਹੋ ਜੇ ਤਾਂ। ਹਾਂ, ਜੇ ਮਾੜੀ ਮੋਟੀ ਵੀ ਸਾਡੇ ਲਈ ਤੁਹਾਡੇ ਸੀਨੇ 'ਚ ਦਰਦ ਹੈ ਤਾਂ ਜ਼ਰੂਰ ਇਹਦਾ ਉਪਾਅ ਕਰਿਓ। ਅਤੇ ਬਾਕੀ ਆ ਜਿਹੜਾ ਤੁਸੀਂ ਆ ਠੇਕੇਦਾਰ ਲਾਇਆ ਸੀਵਰੇਜ ਪਾਣੀ ਵਾਲੀ ਪੈਪ ਪਟਾਈ ਕਰੀ ਜਾਂਦੇ ਹੋ, ਇਹ ਸਾਰੀਆਂ ਹੀ ਸੜਕਾਂ ਪੱਟ ਕੇ ਸਾਨੂੰ ਪੈਦਲ ਰਸਤਾ ਤਾਂ ਇੱਕ ਦੇ ਦਿੰਦੇ। ਕੋਈ ਮੁਕੰਮਲ ਕੰਮ ਕੋਈ ਵੀ ਨਹੀਂ ਕਰਕੇ ਗਏ ਆ ਅਤੇ ਸਾਰਾ ਅਧੂਰਾ ਕੰਮ ਛੱਡੀ ਜਾਂਦੇ ਅਤੇ ਸੜਕਾਂ ਪੱਟ ਪੱਟ ਕੇ ਸਾਰੀਆਂ ਸੁੱਟੀ ਜਾਂਦੇ ਆ।
ਇਹਨਾਂ ਨੂੰ ਮਾੜੀ ਮੋਟਾ ਤੁਸੀਂ ਕਹੋ ਵੀ ਇੱਕ ਪਾਸੇ ਮੁਕੰਮਲ ਤਾਂ ਕਰਕੇ ਦਿਓ ਸਾਨੂੰ ਕੰਮ, ਕਿਸੇ ਪਾਸੇ ਰਸਤਾ ਤਾਂ ਛੱਡੋ। ਬੱਚਿਆਂ ਨੇ ਵੀ ਸਕੂਲ ਜਾਣਾ ਹੈ ਤੇ ਸਾਰੇ ਆਪਦੀਆਂ ਵਰਦੀਆਂ ਲਪੇਟ ਕੇ ਘਰਾਂ ਨੂੰ ਆ ਜਾਂਦੇ ਆ। ਕਿਸੇ ਪਾਸੇ ਰਸਤੇ ਹੀ ਨਹੀਂ ਕੋਈ, ਹਜੇ ਤਾਂ ਬਾਰਿਸ਼ ਨਹੀਂ ਪਈ, ਜੇ ਬਾਰਿਸ਼ ਪੈ ਗਈ ਤਾਂ ਪੈਦਲ ਰਸਤਾ ਵੀ ਨਹੀਂ ਰਹਿੰਦਾ ਕੋਈ। ਆਹ ਦੇਖੋ ਨਿੱਕੇ ਨਿੱਕੇ ਬੱਚੇ ਯਾਰ ਕਿਸ ਤਰ੍ਹਾਂ, ਆਹ ਵੇਖੋ ਕੀ ਹਾਲ ਹੈ, ਕੀ ਹਾਲ ਹੈ ਬੱਚਿਆਂ ਦਾ। ਆਹ ਦੇਖੋ ਕਿਸ ਤਰ੍ਹਾਂ ਆ ਰਹੇ ਆ। ਹਾਂ ਜੀ, ਜੇ ਕੋਈ ਵੀਡੀਓ 'ਚ ਕੋਈ ਕਿਸੇ ਨੂੰ ਬੁਰਾ ਲੱਗਦਾ ਤਾਂ ਮਾਫੀ ਚਾਹੁੰਦਾ ਮੈਂ। ਕੋ ਚੰਗਾ ਨਹੀਂ ਸਮਝਦੇ ਕਿ ਕਿਸੇ ਨੂੰ ਕੋਈ ਆਹ ਦਿਖਾਈਏ ਵੀ ਸਾਡੇ ਮੁਹੱਲੇ ਦਾ ਕੀ ਹਾਲ ਹੈ, ਕਿ ਹੁਣ ਉਸ ਨੂੰ ਚੰਗਾ ਨਹੀਂ ਸਮਝਦੇ ਵੀ ਸਾਨੂੰ ਕਿਉਂ ਜਾਗਰੂਕ ਕਰਦੇ ਹੋ। ਸੋ ਆਹ ਸਾਰਾ ਨਰਕ ਬਣਿਆ ਪਿਆ। ਜੇ ਤੁਹਾਡੀ ਕੋਈ ਮਾੜੀ ਮੋਟੀ ਫਰਿਆਦ ਹੈ ਕਿਸੇ ਪਾਸੇ ਉੱਚ ਘਰਾਣੇ ਨਾਂ ਤੇ ਗਰੀਬ ਬਸਤੀ ਦਾ ਮਾੜਾ ਮੋਟਾ ਕੋਈ ਸੁਣਵਾਈ ਕਰੋ। 15 ਨੰਬਰ ਵਾਰਡ, ਪੀਰਖਾਨਾ ਬਸਤੀ, ਜ਼ਿਲ੍ਹਾ ਫਰੀਦਕੋਟ। ਜੇ ਕੋਈ ਮਾੜੀ ਮੋਟੀ ਸੁਣਵਾਈ ਹੁੰਦੀ ਹੈ ਤਾਂ। ਤੇ ਸਾਰੇ ਅਫਸਰਾਂ ਨੂੰ, ਸਾਰੇ ਅਹੁਦੇਦਾਰ ਬੰਦਿਆਂ ਨੂੰ ਫਰਿਆਦ ਹੈ, ਜੇ ਕੋਈ ਮਾੜਾ ਮੋਟਾ ਇਹਦਾ ਕੋਈ ਮਸਲਾ ਹੱਲ ਹੁੰਦਾ ਤਾਂ ਜ਼ਰੂਰ ਕਰਾਇਓ। ਤੇ ਅੱਗੇ ਆ ਬਿਮਾਰੀ ਦਾ ਘਰ ਹੀ ਅੱਗੇ ਆ ਰਿਹਾ ਹੈ। ਸਿਹਤ ਵਿਭਾਗ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਦਾ ਮਸਲਾ ਹੱਲ ਤੁਸੀਂ ਜਲਦ ਤੋਂ ਜਲਦ ਕਰਵਾਓ, ਤੇ ਨਹੀਂ ਇੱਥੇ ਬਿਮਾਰੀ ਕਾਲਾ ਪੀਲੀਆ ਕਿ ਹੋਰ ਬਿਮਾਰੀਆਂ ਬਹੁਤ ਜ਼ਿਆਦਾ ਫੈਲਣ ਦਾ ਡਰ ਹੈ। ਇਹ ਤੁਹਾਨੂੰ ਵੀਡੀਓ ਮੈਂ ਪਾ ਰਿਹਾ ਹਾਂ ਜਗਦੀਸ਼ ਕਰਿਆਨਾ ਸਟੋਰ ਜੈਤੋ, ਪੀਰਖਾਨਾ ਬਸਤੀ।